ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਕਿ ਸਾਡਾ ਗੱਲ ਕਰਨ ਦਾ ਤਰੀਕਾ ਤੇ ਸਮਝਾਉਣ ਦੇ ਤਰੀਕੇ ਵਿੱਚ ਕਿੰਨਾ ਕੁ ਫਰਕ ਹੈ। ਇੱਕ ਬਾਦਸ਼ਾਹ ਨੂੰ ਸੁਪਨਾ ਆਇਆ ਤੇ ਬਾਦਸ਼ਾਹ ਉਸ ਸੁਪਨੇ ਨੂੰ ਵੇਖ ਕੇ ਡਰ ਗਿਆ। ਬਾਦਸ਼ਾਹ ਨੇ ਅਗਲੀ ਸਵੇਰ ਇੱਕ ਨਜੂਮੀ ਨੂੰ ਬੁਲਾਇਆ। ਬੁਲਾ ਕੇ ਉਹਨੂੰ ਦੱਸਿਆ ਵੀ ਮੈਨੂੰ ਸੁਪਨਾ ਆਇਆ, ਮੇਰੇ ਸੁਪਨੇ ਦੇ ਵਿੱਚ ਮੇਰੇ ਦੰਦ ਜਿਹੜੇ ਹਨ ਸਾਰੇ ਹੀ ਟੁੱਟ ਗਏ ਨੇ। ਉਹ ਦੱਸਣ ਵਾਲੇ ਨੇ ਕਿਹਾ, ਬਾਦਸ਼ਾਹ, ਇਹਦਾ ਤੇ ਮਤਲਬ ਬੜਾ ਗਲਤ ਨਿਕਲਦਾ ਹੈ। ਬਾਦਸ਼ਾਹ ਕਹਿਣ ਲੱਗ ਪਿਆ, ਕੀ? ਕਹਿੰਦੇ, ਤੇਰੀ ਅੱਖਾਂ ਦੇ ਸਾਹਮਣੇ ਤੇਰਾ ਸਾਰਾ ਪਰਿਵਾਰ ਦੇ ਸਾਰੇ ਮੈਂਬਰ ਜਿਹੜੇ ਹਨ ਇੱਕ ਇੱਕ ਕਰਕੇ ਖਤਮ ਹੋ ਜਾਣਗੇ, ਤੂੰ ਇਕੱਲਾ ਰਹਿ ਜਾਏਗਾ। ਤੇ ਬਾਦਸ਼ਾਹ ਬੜਾ ਗੁੱਸੇ ਵਿੱਚ ਹੋਇਆ। ਬਾਦਸ਼ਾਹ ਨੇ ਅਗਲੇ ਦਿਨ ਦੂਜੇ ਨਮ- ਨਜੂਮੀ ਨੂੰ ਬੁਲਾਇਆ। ਉਹਨੂੰ ਕਿਹਾ ਵੀ ਮੈਨੂੰ ਸੁਪਨਾ ਆਇਆ, ਸੁਪਨੇ ਦੇ ਵਿੱਚ ਮੇਰੇ ਦੰਦ ਟੁੱਟ ਗਏ ਨੇ, ਇਹਦਾ ਮਤਲਬ ਕੀ ਹੈ? ਤੇ ਦੂਜੇ ਵਾਲੇ ਨੇ ਕਿਹਾ, ਬਾਦਸ਼ਾਹ, ਇਹਦਾ ਤੇ ਮਤਲਬ ਬੜਾ ਵਧੀਆ। ਕਹਿਣ ਲੱਗ ਪਿਆ, ਕਿਵੇਂ? ਕਹਿਣ ਲੱਗ ਪਿਆ, ਤੇਰੀ ਜਿਹੜੀ ਉਮਰ ਹੈ ਨਾ, ਉਹ ਵੱਧ ਗਈ ਹੈ, ਆਪਣੇ ਪਰਿਵਾਰ ਦੇ ਸਾਰੇ ਮੈਂਬਰਾਂ ਤੋਂ ਬਾਅਦ ਤੂੰ ਜਾਵੇਂਗਾ ਇਸ ਦੁਨੀਆ ਤੋਂ। ਸੰਗਤ ਜੀ, ਸਮਝਣ ਵਾਲੀ ਗੱਲ ਹੈ, ਸਾਡਾ ਕਹਿਣ ਦਾ ਤਰੀਕਾ, ਸਮਝਾਉਣ ਦਾ ਤਰੀਕਾ ਹੋਣਾ ਚਾਹੀਦਾ ਹੈ ਕਿਸੇ ਵੀ ਗੱਲ ਨੂੰ। ਤੇ ਜਿਵੇਂ ਦੋਵਾਂ ਦੀਆਂ ਗੱਲਾਂ ਸੇਮ ਸਨ, ਬਟ ਤਰੀਕਾ ਉਹਦਾ ਵੱਖਰਾ ਸੀ ਤੇ ਦੂਜੇ ਦਾ ਵੱਖਰਾ ਸੀ। ਗੱਲ ਉਹਨੇ ਵੀ ਉਹੀਓ ਕਹੀ ਸੀ, ਦੂਜੇ ਨੇ ਵੀ ਉਹੀਓ ਗੱਲ ਕੀਤੀ ਹੈ, ਪਰ ਉਹਦਾ ਉਹਦੀ ਉਹਦਾ ਤਰੀਕਾ ਜਿਹੜਾ ਸਨ ਸਮਝਾਉਣ ਦਾ, ਉਹ ਵੱਖਰਾ ਸੀ। ਧਿਆਨ ਦੇਣਾ ਜੀ।